ਜੀ ਅਰਜਨ ਬਾਈ ਜੀ, ਛੇ ਸੌ ਪੰਜ D I deluxe model ਆ।
ਅਰਜਨ, ਹਾਂ। ਹਾਂ, ਉੱਨੀ ਮਾਡਲ ਹੈ।
ਤੇ ਇਹ ਉੱਨੀ ਮਾਡਲ ਆ।
ਮਾਡਲ ਉੱਨੀ ਆ, ਰੇਟ ਇਹਦਾ ਪੰਜ ਲੱਖ ਤੇ ਸੱਠ ਹਜ਼ਾਰ ਹੈ।
ਹਾਂਜੀ।
ਇਹ ਦੇ ਦਾਂਗੇ ਆਪਾਂ ਟਰੈਕਟਰ ਪੰਜ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ।
ਪੰਜ ਲੱਖ ਤੀਹ ਹਜ਼ਾਰ ਦਾ, ਤੀਹ ਹਜ਼ਾਰ ਦੀ ਛੋਟ।
ਹਾਂ ਹਾਂ, ਕੋਈ ਹੋਰ ਲੈਸ ਕਰ ਦਾਂਗੇ।
ਸੋਨਾਲੀਕਾ D I ਪੈਂਤੀ ਸਿਕੰਦਰ ਮਾਡਲ ਆ, ਉਨਤਾਲੀ ਹਾਰਸ ਪਾਵਰ, ਅੱਸੀ।
ਬਾਈ, ਹਾਂ, ਬਾਈ ਹੂੰ ਬਾਈ ਮਾਡਲ ਹੈ, ਚੱਲੇ ਸੋਲਾਂ ਸੌ ਘੰਟਾ।
ਕੀ ਡਿਮਾਂਡ ਕਰਦੇ ਜੀ?
ਡਿਮਾਂਡ ਇਹਦੀ ਤਾਂ ਹੈਗੀ ਆ ਚਾਰ ਲੱਖ ਤੇ ਨੱਬੇ ਹਜ਼ਾਰ।
ਹਾਂਜੀ। ਮਾਡ
ਮੌਕੇ ਤੇ ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਸੱਤਰ ਹਜ਼ਾਰ ਦਾ।
ਹੈ ਜੀ ਮਹਿੰਦਰਾ ਦੋ ਸੌ ਪੈਂਹਠ D I, ਪਾਵਰ ਸਟੀਅਰਿੰਗ ਹੈ।
ਅੱਗੇ ਦੋ ਸੌ ਪੈਂਹਠ power steering ਹੈ, ਤੇਰਾਂ ਮਾਡਲ,
ਕਿੰਨੇ ਮਾਡਲ ਹੈ ਜੀ?
ਤੇਰਾਂ ਮਾਡਲ ਹੈ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹ ਡਿਮਾਂਡ ਤਾਂ ਜੀ ਦੋ ਲੱਖ ਅਠਾਨਵੇਂ ਹਜ਼ਾਰ।
ਠੀਕ ਹੈ ਜੀ।
ਨੰਬਰ ਆਪਣਾ ਹੈਗਾ ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਠੀਕ ਹੈ ਜੀ। ਤੇ ਪੁਰਾਣਾ ਟਰੈਕਟਰ ਕੱਟਿਆ ਗਿਆ, ਲੋਨ ਵੀ ਹੋ ਜੂ।
ਪੁਰਾਣਾ ਟਰੈਕਟਰ ਹਾਂ ਕੱਟਿਆ ਜਾਊਗਾ, ਲੋਨ ਫਾਈਨੈਂਸ ਸਾਰਿਆਂ ਤੇ ਹੋ ਜਾਊਗਾ ਜਿੰਨੇ ਆਪਣੇ ਕੋਲ ਟਰੈਕਟਰ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਦੋਸਤਾਂ ਨੂੰ। ਤੇ ਆਪਾਂ ਖੜੇ ਹਾਂ ਜੀ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਵੀਰ ਆਪਣੇ ਨਾਲ ਆ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਜੀ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ।
ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਬਾਈ ਆਪਣੇ?
ਟਰੈਕਟਰ ਹੈਗੇ ਬਾਈ ਛੇ ਸੱਤ ਆਪਣੇ ਕੋਲ।
ਠੀਕ ਹੈ ਜੀ।
ਹਾਂ, ਲੋਕੇਸ਼ਨ ਆਪਣੀ ਤਲਵੰਡੀ ਸਾਬੋ ਮੰਡੀ ਲਾਉਂਦੇ ਆਪਾਂ ਤੇ ਮੰਡੀ ਆਪਣੀ ਭਾਰਤ ਪੰਪ ਦੇ ਸਾਹਮਣੇ ਹੈਗੀ।
ਤੇ ਆਪਣੀ ਲੋਕੇਸ਼ਨ ਕੀ ਹੈ ਜੀ? ਹਾਂਜੀ ਹਾਂਜੀ ਠੀਕ ਆ ਬਾਈ ਜੀ।
ਹਾਂ, ਟਰੈਕਟਰ ਆਪਣੇ ਇੱਥੇ ਹੀ ਹੁੰਦੇ ਹੈਗੇ, ਆਪਣਾ ਇੱਥੇ ਨੋਰਾ ਹੈਗਾ ਇੱਥੇ, ਹਾਂ, ਖੰਡਾ ਚੌਂਕ।
ਨੋਰਾ ਜੀ। ਠੀਕ ਹੈ। ਤੇ ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ?
ਲੋਨ ਵਗੈਰਾ ਹੋ ਜਾਊ, ਹਾਂ, ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਹੋ ਜਾਊ, ਆਪਣੇ ਸਾਰੇ ਟਰੈਕਟਰਾਂ ਤੇ ਹੋ ਜਾਊ ਤਕਰੀਬਨ।
ਠੀਕ ਹੈ ਜੀ।
ਹਾਂ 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 ਹਾਂ
ਉੱਚੇ ਮਾਡਲ ਟਰੈਕਟਰ ਆ ਸਾਰੇ। ਤੇ ਆਪਾਂ ਗੱਲਬਾਤ ਕਰਦੇ ਹਾਂ ਜੀ ਸੋਨਾਲੀਕਾ D I ਪੈਂਤੀ ਟਰੈਕਟਰ ਤੋਂ।
ਹਾਂ, ਪੈਂਤੀ ਮਾਡਲ ਹੈ।
ਸੋਨਾਲੀਕਾ D I ਪੈਂਤੀ ਸਿਕੰਦਰ ਮਾਡਲ, ਉਨਤਾਲੀ ਹਾਰਸ ਪਾਵਰ ਤੇ ਸਾਈਡ ਗੇਅਰ ਚ ਆ ਗਿਆ।
ਬਾਈ, ਹਾਂ, ਬਾਈ ਹੂੰ
ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਨਾਲ ਦੀ ਬਾਈ ਹੋਣਗੇ ਅੱਸੀ ਪੈਸੇ ਟਾਇਰ ਨਾਲ ਦੀ ਨਾ। ਬਾਈ ਮਾਡਲ ਹੈ, ਚੱਲੇ ਸੋਲਾਂ ਸੌ ਘੰਟਾ।
ਅੱਸੀ ਸੋਲਾਂ ਸੌ ਘੰਟੇ ਚੱਲਿਆ, ਬਾਈ ਮਾਡਲ ਆ ਤੇ ਨਾਲ ਦੇ ਟਾਇਰ ਆ ਜੀ, ਪਹਿਲੀ ਪਾਰਟੀ ਆ।
ਹਾਂ ਹਾਂ, ਪਹਿਲੀ ਪਾਰਟੀ ਦੇ ਹੀ ਹੈ। ਹਾਂ,
ਤੇ ਇਹ ਆ ਗਿਆ ਜੀ ਘੱਟ ਤੇਲ ਖਰਚੇ ਵਾਲਾ ਟਰੈਕਟਰ। ਤੇ ਇਹਦਾ ਨੰਬਰ ਜੀ?
ਨੰਬਰ ਇਹਦੇ ਸੱਤ ਸੌ ਦਾ, ਐਨਓਸੀ ਮਿਲ ਜੂਗੀ ਪਹਿਲੀ ਪਾਰਟੀ ਦਾ।
ਠੀਕ ਹੈ ਜੀ, ਐਨਓਸੀ ਮਿਲ ਜੂ। ਇਹਦੀ ਕੀ ਡਿਮਾਂਡ ਕਰਦੇ ਜੀ?
ਹਾਂ, ਐਨਓਸੀ ਮਿਲ ਜੂ। ਡਿਮਾਂਡ ਇਹਦੀ ਤਾਂ ਹੈਗੀ ਆ ਚਾਰ ਲੱਖ ਤੇ ਨੱਬੇ ਹਜ਼ਾਰ।
ਹਾਂਜੀ। ਡਿਮਾਂਡ
ਮੌਕੇ ਤੇ ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਸੱਤਰ ਹਜ਼ਾਰ ਦਾ।
ਚਾਰ ਲੱਖ ਸੱਤਰ ਹਜ਼ਾਰ ਰੁਪਏ ਦਾ ਟਰੈਕਟਰ ਮਿਲ ਹੋ ਜੂਗਾ ਹੋਰ ਵੀ ਜੀ।
ਹਾਂ, ਜੇ ਕੋਈ ਵੀਡੀਓ ਦੇਖ ਕੇ ਆਉਂਦਾ ਹੋਰ ਲੈਸ ਕਰ ਦਾਂਗੇ। ਹਾਂ, ਹੋਰ ਲੈਸ ਹੋ ਜੂ, ਪੰਜ ਹਜ਼ਾਰ ਹੋਰ ਲੈਸ ਕਰ ਦਾਂਗੇ।
ਠੀਕ ਹੈ, ਠੀਕ ਹੈ ਜੀ।
ਟਰੈਕਟਰ ਜਮਾ ਨਵਾਂ ਹੈ,
ਨਵਾਂ ਟਰੈਕਟਰ ਕਿੰਨੇ ਘੰਟੇ ਚੱਲਿਆ ਸੀ?
ਸੋਲਾਂ ਸੌ ਘੰਟਾ ਚੱਲਿਆ।
ਸੋਲਾਂ ਸੌ ਘੰਟੇ ਚੱਲਿਆ, D I ਪੈਂਤੀ ਵਾਲਾ ਸਿਕੰਦਰ ਮਾਡਲ।
ਹਾਂ, ਸਿਕੰਦਰ ਹੈ।
ਅੱਗੇ ਹੈਗਾ ਜੀ ਮਹਿੰਦਰਾ ਦੋ ਸੌ ਪੈਂਹਠ D I, ਪਾਵਰ ਸਟੀਅਰਿੰਗ ਹੈ।
ਅੱਗੇ ਦੋ ਸੌ ਪੈਂਹਠ power steering ਹੈ, ਤੇਰਾਂ ਮਾਡਲ,
ਕਿੰਨੇ ਮਾਡਲ ਹੈ ਜੀ?
ਤੇਰਾਂ ਮਾਡਲ ਹੈ।
ਤੇਰਾਂ ਮਾਡਲ ਆ। ਤੇ ਰੰਗ ਪੇਂਟ ਦੀ ਗੱਲ ਕਰੀਏ,
ਨਹੀਂ, ਓਕੇ ਜਮਾ, ਕਿਤੇ ਨਹੀਂ ਵੱਜਿਆ ਪੇਂਟ ਪੂੰਟ ਕਿਤੇ ਨਹੀਂ, ਪਹਿਲੀ ਪਾਰਟੀ ਦੀ ਇਹ ਹੈ, ਸੱਸੇ ਦੇ ਇਹ ਹੈ।
ਫਸਟ ਪਾਰਟੀ ਹੈ, ਭੂਮੀ ਪੁੱਤਰ ਪਾਵਰ ਪਲੱਸ ਤੇ ਰੰਗ ਤੇਰਾਂ ਦੇ ਟਾਇਰ ਆ।
ਹਾਂ ਹਾਂ, ਤੇਰਾਂ ਵਾਲੇ ਵਾਲਾ, ਤੇਰਾਂ ਵਾਲੇ ਟਾਇਰਾਂ ਵਾਲਾ ਆ ਗਿਆ। ਹਾਂ,
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਤਾਂ ਨੱਬੇ ਪੈਸੇ ਟਾਇਰ ਪਏ ਹੋਣਗੇ, ਪਚਾਨਵੇਂ ਪੈਸੇ।
ਨੱਬੇ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਜੇਕੇ ਦੇ ਟਾਇਰ ਆ ਤੇ ਰੰਗ ਪੇਂਟ ਦਾ ਪੂਰਾ ਓਰੀਜਨਲ ਆ,
ਹਾਂ, ਕਿਤੇ ਨਹੀਂ ਬਾਈ, ਕਲਮ ਹੀ ਨਹੀਂ ਲੱਗੀ, ਪਹਿਲੇ ਮਾਲਕ ਦਾ ਹੀ ਹੈ।
ਸਮਾਈ ਚੱਲਿਆ ਹੋਇਆ ਟਰੈਕਟਰ ਆ, ਡਬਲ ਪੰਪ ਆ।
ਹਾਂ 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 ਹੂੰ
ਤੇ ਇਹਦਾ ਨੰਬਰ ਜੀ?
ਨੰਬਰ ਹੈ ਜਿਹੜਾ ਸੱਸੇ ਦਾ ਇਹਦਾ ਵੀ।
ਠੀਕ ਆ ਜੀ, ਮਿਲ ਜੂਗੀ ਜੀ।
ਹਾਂ, ਇਹਦੀ ਵੀ ਐਨਓਸੀ ਮਿਲ ਜੂਗੀ। ਹਾਂ
ਤੇ ਉਹ ਤੇ ਲੋਨ ਹੋ ਜੂਗਾ ਨਾ ਜੀ?
ਹਾਂ, ਲੋਨ ਉੱਤੇ ਵੀ ਹੋ ਜੂ, ਇਹ ਤੇ ਵੀ ਹੋ ਜੂ, ਸਾਰਿਆਂ ਤੇ ਹੋ ਜੂ।
ਇਹ ਤੇ ਵੀ ਹੋ ਜੂ ਜੀ। ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹ ਡਿਮਾਂਡ ਤਾਂ ਜੀ ਦੋ ਲੱਖ ਅਠਾਨਵੇਂ ਹਜ਼ਾਰ, ਆਪਾਂ ਮੌਕੇ ਤੇ ਟਰੈਕਟਰ ਦੇਵਾਂਗੇ ਇਹ ਦੋ ਲੱਖ ਤੇ ਪਚਾਸੀ ਹਜ਼ਾਰ ਦਾ। ਹਾਂ ਜਾਣਾ, ਕੋਈ ਮਾੜਾ ਮੋਟਾ ਲੈਸ ਹੋ ਸਕਦਾ।
ਠੀਕ ਆ ਜੀ, ਦੋ ਪਚਾਸੀ ਆ, ਮਾੜਾ ਮੋਟਾ ਉੱਨੀ ਇੱਕੀ ਹੋਰ ਹੋ ਜੀ।
ਹਾਂ, ਟਰੈਕਟਰ ਜਮਾ ਨਵਾਂ ਹੈ।
ਠੀਕ ਆ ਜੀ।
ਅੱਗੇ ਆ ਗਿਆ ਜੀ ਸੋਨਾਲੀਕਾ D I ਸੱਤ ਸੌ ਪੰਜਾਹ ਪਚਵੰਜਾ ਹਾਰਸ ਪਾਵਰ, ਸਿਕੰਦਰ ਮਾਡਲ।
ਸਿਕੰਦਰ। ਹਾਂ, ਚੇਂਜਰ ਵਾਲਾ ਹੈ।
ਇਹ ਹੈਗਾ ਚੇਂਜਰ ਵਾਲਾ ਜੀ, ਜਿੰਨਾ ਮਗਰ ਓਨਾ ਮੂਹਰੇ।
ਹਾਂ।
ਇਹ ਵੀ ਹਰਿਆਣਾ ਨੰਬਰ ਹੈ ਜੀ?
ਹਾਂ, ਇਹ ਵੀ ਸਰਸੇ ਦਾ।
ਸਰਸੇ ਨੰਬਰ ਆ, H R ਚੌਵੀ ਤੇ double distributor, double pump, full top model ਆ।
ਹੂੰ ਹਾਂ, ਪਚਵੰਜਾ ਐਚ ਪੀ ਵਾਲਾ ਹੈ।
ਪਚਵੰਜਾ ਐਚ ਪੀ।
ਟਾਇਰ ਟੂਰ ਨਾਲ ਦੀ ਹੈ ਚਾਰੇ।
ਇਹ ਤਿੰਨ ਸਪੀਡ ਆ ਜੀ?
ਹਾਂ, ਤਿੰਨ ਸਪੀਡ।
ਤਿੰਨ ਸਪੀਡ ਆ, ਜਿਵੇਂ ਮੱਕੀ ਦੇ ਚਾਰ ਚੂਰ ਤੇ ਲਾਉਣਾ ਹੋਵੇ ਨਾ, ਕਿਤੇ ਮਰਜ਼ੀ ਧੱਕ ਦੇ ਉਹਨੂੰ ਸੁਪਰ ਸੀਡਰ ਤੇ, ਮੱਕੀ ਦੇ ਚਾਰ ਤੇ।
ਹਾਂ ਹਾਂ, ਕਿਤੇ ਸੁਪਰ ਸੀਡਰ ਜਿੱਥੇ ਮਰਜੀ, ਹਾਂ ਹਾਂ। ਬਾਕੀ ਟਰੈਕਟਰ ਵੀ ਬਈ ਚੰਗਾ, ਆਪਾਂ ਘਰੇ ਆਪਨੇ ਵਾਹਿਆ ਹੋਇਆ ਇਹ ਤਾਂ ਮੈਂ ਲਾਇਆ ਨਹੀਂ ਹੁਣ ਟਰੈਕਟਰ ਘਰੇ, ਝੋਨੇ ਤੇ ਆਪਦੇ ਚੱਲੀ ਜਾਂਦਾ ਸੀਗਾ।
ਠੀਕ ਆ ਜੀ। ਠੀਕ ਆ ਜੀ।
ਹਾਂ, ਟਾਇਰ ਬਸ ਨਾਲ ਦੀ ਹੈ, ਹੋਣਗੇ ਸੱਤਰ ਪਚੱਤਰ ਪੈਸੇ ਟਾਇਰ ਨਾਲ ਦੇ ਹੋਣਗੇ ਵਿੱਚ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ? ਕਿੰਨੇ ਮਾਡਲ ਸੀਗਾ ਇਹ ਜੀ?
ਮਾਡਲ ਇਹ ਇੱਕ ਹੀ ਹੈ।
ਇਹ ਕਿੰਨੇ ਘੰਟੇ ਚੱਲਿਆ ਜੀ?
ਚੱਲਿਆ ਤਾਂ ਇਹ ਅਹ, ਘੰਟੇ ਤਾਂ ਮੇਰਾ ਖਿਆਲ ਹੋਊਗਾ ਤੇਰਾਂ ਸੌ ਘੰਟਾ ਚੱਲਿਆ।
ਬਸ ਤੇਰਾਂ ਚੌਦਾਂ ਸੌ ਦੇ ਕਰੀਬ ਚੱਲਿਆ ਹੋਇਆ।
ਹਾਂ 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 ਹਾਂ, ਸਾਹ ਬਹੁਤ ਪਿਆ।
ਠੀਕ ਆ ਜੀ। ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਤੇ ਇਹਦੀ ਛੇ ਲੱਖ ਪੰਜ ਹਜ਼ਾਰ ਹੈ, ਆਪਾਂ ਦੇ ਦਾਂਗੇ ਪੰਜ ਅੱਸੀ ਦਾ।
ਹਾਂਜੀ। ਪੰਜ ਅੱਸੀ ਦਾ। ਛੇ ਲੱਖ ਕਿੰਨੀ ਹੈ ਜੀ?
ਹਾਂ, ਕੋਈ ਹੋਰ ਲੈਸ। ਛੇ ਪੰਜ।
ਪੂਰਾ ਵੱਡਾ ਡਿਸਕਾਊਂਟ ਆ ਤੁਹਾਨੂੰ ਬਾਈ ਜੀ, ਇੱਥੇ ਮਿਲ ਜੂ ਤਿੰਨ ਸਪੀਡ ਤੇ।
ਹਾਂ,
ਅੱਗੇ ਆ ਗਿਆ ਜੀ ਸੋਨਾਲੀਕਾ D I ਸੱਤ ਸੌ ਪੰਜਾਹ।
ਤੇਰਾਂ ਮਾਡਲ। ਹਾਂ, ਇਹ ਤੇਰਾਂ ਮਾਡਲ ਹੈ।
ਇਹ ਤੇਰਾਂ ਮਾਡਲ ਆ। ਆਹ ਸਿਕੰਦਰ ਆ, ਇਹ ਬਿਨਾਂ ਸਿਕੰਦਰ ਆ।
ਹਾਂ ਹਾਂ,
ਤੇ ਇਹ ਕਿੰਨੇ ਮਾਡਲ? ਤੇਰਾਂ ਜੀ।
ਤੇਰਾਂ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਇਹਦੇ ਨਾਲ ਦੀ ਹੈ ਬਸ, ਜਿੰਨੇ ਕਹੇ ਬਸ ਤੀਹ ਪੈਂਤੀ ਪੈਸੇ ਮੰਨੋ।
ਨਾਲ ਦੇ ਟਾਇਰ ਆ ਤੀਹ ਪੈਂਤੀ ਪੈਸੇ। ਰੰਗ ਪੇਂਟ ਦੀ ਗੱਲ ਕਰੀਏ ਬਾਈ ਜੀ?
ਪੇਂਟ ਪੂੰਟ ਨਹੀਂ ਹੋਇਆ ਅਜੇ, ਆਪਣੇ ਕੋਲ ਕੱਲ ਹੀ ਆਇਆ ਟਰੈਕਟਰ ਇਹ, ਜੇ ਕੋਈ ਕੱਲਾ ਆਪਾਂ ਧੋਤਾ ਹੀ ਹੈ।
ਪੂਰਾ ਰੀਜਨਲ ਆ। ਠੀਕ ਆ ਜੀ, ਰੀਜਨਲ ਆ ਜਾਣਾ।
ਹੂੰ ਹਾਂ, ਓਰੀਜਨਲ ਆ, ਪਹਿਲੇ ਮਾਲਕ ਦੇ ਘਰੋਂ ਆਇਆ।
ਡਬਲ ਪੰਪ ਆ ਤੇ ਪਾਵਰ ਸਟੀਅਰਿੰਗ ਆ ਤੇ ਸਾਈਡ ਗੇਅਰ ਚ ਆ ਗਿਆ।
ਹਾਂ ਡਾ ਹਾਂ,
ਇਹਦਾ ਨੰਬਰ ਜੀ?
ਨੰਬਰ ਇਹਦਾ ਵੀ ਹਰਿਆਣਾ ਹੈ।
ਇਹਦਾ ਵੀ ਹਰਿਆਣਾ ਨੰਬਰ ਆ।
ਹਾਂ,
ਕੀ ਡਿਮਾਂਡ ਕਰਦੇ ਆ ਟਰੈਕਟਰ ਦੀ?
ਇਹ ਟਰੈਕਟਰ ਦੇ ਦਾਂਗੇ ਆਪਾਂ ਐਵੇਂ ਜਿੱਕਰ ਬਿਨਾਂ ਤਿਆਰੀ ਤੋਂ, ਕੱਲ ਨੂੰ ਆਉਂਦਾ ਬੰਦਾ ਕੁਝ ਕਹਿ ਨਹੀਂ ਸਕਦੇ, ਐਵੇਂ ਜਿੱਕਰ ਟਰੈਕਟਰ ਤਿੰਨ ਲੱਖ ਤੇ ਚਾਲੀ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਪੈਂਹਠ ਹਜ਼ਾਰ ਡਿਮਾਂਡ ਆ।
ਕੋਈ ਹੋਰ ਲੈਸ, ਹਾਂ, ਉਹ ਵੀ ਮੌਕੇ ਤੇ ਹੋਰ ਲੈਸ ਹੋ ਜਾਊਗਾ।
ਠੀਕ ਆ ਜੀ। ਜੇ ਟਾਇਰ ਟੂਰ ਪਾ ਕੇ ਦਿੱਤੇ ਫਿਰ ਬਾਜੂ ਆ।
ਉਹ ਬਾਅਦ ਦੀ ਗੱਲ ਹੈ। ਹਾਂ, ਉਹ ਬਾਅਦ ਦੀ ਗੱਲ, ਲਾਉਣੇ ਤੇ ਵੀ ਹੋ ਜਾਊਗਾ।
ਲੋਨ ਲਾਣੇ ਤੇ ਵੀ ਹੋਊਗਾ ਜੀ। ਠੀਕ ਆ ਜੀ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ।
ਹਾਂ, ਗਿਆਰਾਂ ਮਾਡਲ ਆ, ਬਹੁਤ ਨਵਾਂ ਟਰੈਕਟਰ ਜਿੰਨਾ ਕਹਦੇ ਸਾਰਾ ਓਰੀਜਨਲ।
ਇਹ ਗਿਆਰਾਂ ਮਾਡਲ ਆ।
ਹਾਂ, ਟਾਇਰ ਇਹਦੇ ਨਾਲ ਦੀ ਬਸ, ਇਹਦੇ ਟਾਇਰ ਹੋਣਗੇ ਮੈਨੂੰ ਲੱਗਦਾ ਵੀ ਸੱਠ ਪੈਸੇ ਟਾਇਰ ਤਾਂ ਹੋਣਗੇ ਮੂਹਰਲੇ ਨਾਲ ਦੇ ਨੇ, ਬਸ ਘੱਟ ਲਾ ਲਓ ਥੋੜੇ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ? ਠੀਕ ਹੈ ਜੀ। ਰੰਗ ਪੇਂਟ ਦੀ ਗੱਲ ਕਰੀਏ ਜੀ?
ਬਾਈ ਓਕੇ, ਕਿਤੇ ਕਲਮ ਹੀ ਨਹੀਂ ਲੱਗੀ।
ਜਮਾ ਰੀਜਨਲ ਰੰਗ ਪੇਂਟ ਜੀ।
ਹਾਂ, ਜਮਾ ਵੀਡੀਓ ਰਿਕਾਰਡ ਕਰਕੇ ਆ ਜਾਣ ਕਿਤੇ ਕੋਈ ਕਾਲੇ ਮਗਰਿਆੜ ਮਾੜੇ ਮਗਰਿਆੜ ਦੇ ਥੱਲੇ ਪੈਰਾਂ ਕੋਲੋਂ ਹੋ ਗਈਆਂ ਬਸ, ਉਹ ਦਿਖਾ ਦੇ ਮਾੜਾ ਜਿਹਾ ਹੋਰ ਕਿਤੇ ਪਾਸੇ।
ਠੀਕ ਹੈ ਜੀ। ਬਾਕੀ ਦੱਸ ਕੇ ਦਿੰਨਾ ਬਾਈ, ਕਹਿੰਦਾ ਇਹੋ ਜਿਹੀ ਕੋਈ ਗੱਲ ਨਹੀਂ ਵੀ ਵਿੱਚੋਂ ਕੋਈ ਹੋਰ ਹੋਵੇ ਤੇ ਨਿਕਲੇ ਕੁਛ ਹੋਰ।
ਹਾਂ ਹਾਂ, ਕੋਈ ਨਹੀਂ ਆਪਣੇ ਨਾ ਬਾਈ, ਕੋਈ ਉਹ ਨਹੀਂ, ਉਹ ਇੰਜਣ ਗੇਅਰ ਆਦਾ ਅਗਲੇ ਨੇ ਚਲਾ ਕੇ ਆਪਦਾ ਪਾਸ ਕਰਨਾ ਹੈ, ਕਾਗਜ਼ਾਂ ਦੀ ਜ਼ਿੰਮੇਵਾਰੀ ਹੈ।
ਹਾਂ ਜੀ, ਕਾਗਜ਼ ਪੱਤਰਾਂ ਦੀ ਆਪਣੀ ਫੁੱਲ ਜ਼ਿੰਮੇਵਾਰੀ। ਇਹਦਾ ਨੰਬਰ ਦੀ ਗੱਲ ਕਰੀਏ ਜੀ?
ਨੰਬਰ ਇਹਦਾ ਵੀ ਹਰਿਆਣਾ, ਐਨਓਸੀ ਮਿਲ ਜੂਗੀ,
ਹਰਿਆਣਾ ਨੰਬਰ ਆ। ਠੀਕ ਆ ਬਾਈ ਜੀ। ਰੰਗ ਪੇਂਟ ਦਾ ਓਰੀਜਨਲ ਆ, ਪਾਵਰ ਸਟੀਅਰਿੰਗ ਆ।
ਪਾਵਰ ਸਟੀਅਰਿੰਗ ਹੈ। ਹੂੰ
ਤੇ ਇਹਦੀ ਕੀ ਡਿਮਾਂਡ ਕਰਦੇ ਆ ਜੀ?
ਇਹ ਤਿੰਨ ਪਚਾਨਵੇਂ ਰੇਟ ਹੈ ਇਹਦਾ, ਤੇ ਲੈਸ ਕਰਕੇ ਆਪਾਂ ਦੇ ਦਾਂਗੇ ਅੱਸੀ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਅੱਸੀ ਹਜ਼ਾਰ ਦਾ।
ਹਾਂ, ਹੋਰ ਲੈਸ ਕਰਦੇ
ਠੀਕ ਹੈ ਜੀ। ਬਾਕੀ ਉੱਨੀ ਇੱਕੀ ਬਾਈ ਕਹਿੰਦਾ ਮੌਕੇ ਤੇ ਹੋਰ ਹੋ ਜੂ।
ਹਾਂ।
ਅੱਗੇ ਆ ਗਿਆ ਜੀ ਅਰਜਨ ਬਾਈ ਜੀ, ਛੇ ਸੌ ਪੰਜ D I deluxe model ਆ ਤੇ ਇਹ ਉੱਨੀ ਮਾਡਲ ਆ।
ਅਰਜਨ, ਹਾਂ ਹਾਂ, ਉੱਨੀ ਮਾਡਲ ਹੈ। ਹੂੰ ਟਾਇਰ ਹੋਣਗੇ ਨੱਬੇ ਪੈਸੇ, ਮੂਹਰਲੇ ਨਵੇਂ ਆ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ? ਨੱਬੇ ਪੈਸੇ। ਫਰੰਟ ਵਾਲੇ B K T ਦੇ ਬਿਲਕੁਲ ਨਵੇਂ ਟਾਇਰ ਆ ਬਾਈ ਜੀ, ਦੇਖ ਸਕਦੇ ਹੋ ਤੁਸੀਂ।
ਹਾਂ,
ਬਾਈਕ ਵਾਲੇ ਗੁੱਡੀਅਰ ਦੇ ਟਾਇਰ ਆ ਗਏ ਜੀ ਸੋਲਾਂ ਨੌਂ ਅਠਾਈ ਵਾਲੇ।
ਟਰੈਕਟਰ ਇਹ ਵੀ ਨਵਾਂ ਜਮਾਂ।
ਨਵਾਂ ਟਰੈਕਟਰ ਆ, ਦੇਖ ਸਕਦੇ ਹੋ। ਰੰਗ ਪੇਂਟ ਦੀ ਗੱਲ ਕਰੀਏ?
ਬਾਈ ਹੋਇਆ ਹੋਊ ਮਾੜਾ ਮੋਟਾ ਮਾਮੂਲੀ ਜਿਹਾ, ਐ ਨਹੀਂ ਹੈਗਾ ਵੀ ਥੱਲੇ ਨਹੀਂ ਮਰਿਆ ਮਾੜਾ ਮੋਟਾ ਕੋਈ, ਜਿੱਥੇ ਅੱਜ ਮੈਂ ਇਹਦੀ ਆ ਕਪਰ ਜਿਹਾ ਖਰਾਬ ਹੋ ਜਾਂਦੇ ਆ, ਇਹ ਝੌਂਸਰ ਪਰ ਜਿੱਥੇ ਆ ਗਏ, ਇਹ ਤੇ ਮਾੜਾ ਮੋਟਾ ਹੋਇਆ ਹੋਊਗਾ।
ਠੀਕ ਆ ਜੀ। ਹਾਂਜੀ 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 ਠੀਕ ਆ ਜੀ। ਇਹ ਸੈਂਟਰ ਗੇਅਰ 'ਚ ਆ ਗਿਆ ਜੀ?
ਹਾਂ ਹਾਂ ਹਾਂ, ਸਾਈਡ ਤੋਂ ਸਾਈਡ ਤੋਂ ਸੈਂਟਰ ਕਰਿਆ ਹੋਇਆ।
ਸੈਂਟਰ ਆ, ਸੈਂਟਰ ਗੇਅਰ 'ਚ ਆ ਗਿਆ। ਸਾਈਡ ਗੇਅਰ ਹੁੰਦਾ ਪਹਿਲਾਂ, ਇਹ ਸੈਂਟਰ ਕਰਿਆ ਹੋਇਆ।
ਹਾਂ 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 ਹਾਂ, ਸੈਂਟਰ ਕਰਿਆ ਹੋਇਆ।
ਤੇ ਡਬਲ ਡਿਸਟ੍ਰੀਬਿਊਟਰ ਆ ਗਿਆ, ਫੁੱਲ ਟੌਪ ਮਾਡਲ ਆ।
ਹਾਂ ਹਾਂ, ਡਬਲ। ਹੂੰ।
ਇਹਦਾ ਨੰਬਰ ਜੀ?
ਨੰਬਰ ਇਹਦਾ ਵੀ ਸਰਸੇ ਦਾ।
ਸਰਸੇ ਨੰਬਰ ਟਰੈਕਟਰ ਹੁੰਦੇ ਆ ਬਾਈ ਕੋਲੇ ਤਕਰੀਬਨ।
ਹੂੰ, ਆਪਣੇ ਕੋਲ ਸਾਰੇ ਸਰਸੇ ਦੇ ਆ।
ਠੀਕ ਆ ਜੀ। ਕਿੰਨੇ ਮਾਡਲ ਸੀਗਾ ਇਹ ਜੀ?
ਮਾਡਲ ਉੱਨੀ ਆ, ਰੇਟ ਇਹਦਾ ਪੰਜ ਲੱਖ ਤੇ ਸੱਠ ਹਜ਼ਾਰ ਹੈ।
ਹਾਂਜੀ।
ਇਹ ਦੇ ਦਾਂਗੇ ਆਪਾਂ ਟਰੈਕਟਰ ਪੰਜ ਲੱਖ ਤੀਹ ਹਜ਼ਾਰ ਦਾ ਦੇ ਦੇਂਗੇ।
ਪੰਜ ਲੱਖ ਤੀਹ ਹਜ਼ਾਰ ਦਾ, ਤੀਹ ਹਜ਼ਾਰ ਦੀ ਛੋਟ।
ਹਾਂ, ਕੋਈ ਹੋਰ ਲੈਸ ਕਰਦਾ ਇਹ ਮਾੜਾ ਮੋਟਾ।
ਠੀਕ ਆ ਜੀ।
ਟਰੈਕਟਰ ਚੰਗਾ।
ਠੀਕ ਆ ਬਾਈ ਜੀ, ਤੇ ਇੱਕ ਵਾਰੀ ਐਡਰੈਸ ਦੁਬਾਰੇ ਦੱਸ ਦਿਓ ਜੀ।
ਐਡਰੈਸ ਆਪਣਾ ਬਈ ਤਲਵੰਡੀ ਸਾਬੋ ਆ, ਇੱਥੇ ਮੰਡੀ ਆਪਣੀ ਹੈਗੀ ਆ ਭਾਰਤ ਪੰਪ ਦੇ ਸਾਹਮਣੇ।
ਹਾਂਜੀ, ਠੀਕ ਆ ਬਾਈ ਜੀ।
ਟਰੈਕਟਰ ਆਪਣੇ ਇੱਥੇ ਹੀ ਹੁੰਦੇ ਆ।
ਠੀਕ ਆ ਜੀ।
ਨੰਬਰ ਆਪਣਾ ਹੈਗਾ ਪਚਾਨਵੇਂ ਨੌਂ ਦੋ ਦੋ ਇੱਕ ਨੌਂ ਪੰਜ ਤਿੰਨ।
ਠੀਕ ਆ ਜੀ। ਤੇ ਪੁਰਾਣਾ ਟਰੈਕਟਰ ਕੱਟਿਆ ਗਿਆ ਜੀ, ਲੋਨ ਵੀ ਹੋ ਜੂ।
ਪੁਰਾਣਾ ਟਰੈਕਟਰ ਹਾਂ ਕੱਟਿਆ ਜਾਊਗਾ, ਲੋਨ ਫਾਈਨੈਂਸ ਸਾਰਿਆਂ ਤੇ ਹੋ ਜਾਊਗਾ ਜਿੰਨੇ ਆਪਣੇ ਕੋਲ ਟਰੈਕਟਰ ਹੈ।
ਠੀਕ ਆ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।